ਅੰਮ੍ਰਿਤਸਰ ਦੇ ਇਲਾਕਾ ਬਟਾਲਾ ਰੋਡ ਤੇ ਸਥਾਪਿਤ ਦਰਗਾਹ ਨੌ ਗਜੀਆ ਸਰਕਾਰ ਜੀ ਦਾ ਸਲਾਨਾ ਮੇਲਾ ਦਰਬਾਰ ਦੇ ਗੱਦੀ ਨਸ਼ੀਨ ਮੁੱਖ ਸੇਵਾਦਾਰ ਗੋਰੀ ਸ਼ਾਹ ਜੀ ਦੀ ਅਗਵਾਈ ਹੇਠ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਬਾਬਾ ਗੋਰੀ ਸ਼ਾਹ ਜੀ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਮੇਲੇ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਇਹ ਮੇਲਾ 3 ਦਿਨ ਚੱਲਦਾ ਹੈ ਅਤੇ ਮੇਲੇ ਤੋਂ ਇੱਕ ਦਿਨ ਪਹਿਲਾਂ ਮਹਿੰਦੀ ਦੀ ਰਸਮ ਅਦਾ ਕੀਤੀ ਜਾਂਦੀ ਹੈ ਅਤੇ ਸੰਗਤਾਂ ਢੋਲ ਢਮੱਕੇ ਦੇ ਨਾਲ ਆਪਣੀਆਂ ਸੁੱਖਨਾ ਲਾਹੁਣ ਆਉਂਦੇ ਹਨ ਅਤੇ ਮੇਲੇ ਵਾਲੇ ਦਿਨ ਕਵਾਲਾਂ ਵੱਲੋਂ ਕਵਾਲੀਆਂ ਪੇਸ਼ ਕੀਤੀਆਂ ਗਈਆਂ ਅਤੇ ਲੰਗਰ ਭੰਡਾਰਾ ਸਾਰੀ ਰਾਤ ਚੱਲਦਾ ਰਿਹਾ ਤੇ ਦੂਰ ਦੂਰ ਤੋਂ ਆਈਆਂ ਹੋਈਆਂ ਸੰਗਤਾਂ ਨੇ ਦਰਗਾਹ ਵਿੱਚ ਹਾਜ਼ਰੀ ਭਰੀ। amritsar DARPAN TV ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਰਹਿਣਾ ਚੌਕੀਦਾਰ ਤੇ ਸਰਕਾਰ ਦਾ ਵੀ ਚੌਕੀਦਾਰ ਬਣ ਕੇ ਰਹਿਣਾ ਤੇ ਬਾਬਾ ਜੀ ਨਹੀਂ ਬਣਨਾ। ਅੱਲਾਹ ਤਾਲਾ ਕਰਮ ਕਰੇ, ਬਾਬਾ ਜੀ ਮੇਰੇ ਅੰਦਰ ਵਿਸ਼ਰਾਮ ਕਰ ਰਹੇ ਨੇ।
ਬਾਬਾ ਜੀ, ਆਪਣਾ ਨਾਮ ਬੋਲ ਦਿਓ ਦੁਬਾਰਾ।
ਬਾਬਾ ਗੋਰੀ ਸ਼ਾਹ ਜੀ, ਸੇਵਾਦਾਰ, ਬਿਜਲੀ ਘਰ, ਬਟਾਲਾ ਰੋਡ, ਮੁਸਤਫਾਬਾਦ।